ਗੁਰਦੀਪ ਆ।
ਭਾਜੀ ਜਿਹੜੇ ਹੈਂ?
ਇੱਕ ਮਿੰਟ, ਇੱਕ ਮਿੰਟ।
ਇੱਥੇ ਤੂੰ ਕਰਨ ਕੀ ਡਿਆ ਸੀ ਫੇ ਯਾਰ?
ਬਾਥਰੂਮ ਯਾਰ, ਆਹ ਭਾਜੀ ਕੀਤਾ।
ਹੈਂ? ਇੱਧਰ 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 ਹੀ ਕਰਨ ਡਿਆ ਸੀਗਾ।
ਮੈਂ ਤਾਂ ਉਹਨਾਂ ਨੂੰ ਦੇਖਣ ਆਇਆ ਵਾਂ ਮੈਂ ਤਾਂ।
ਤੁਸੀਂ ਦੱਸੋ ਭਾਈ, ਮੈਨੂੰ ਗੱਲ ਦਾ ਜਵਾਬ, ਤੁਸੀਂ ਇੱਥੇ ਖੜੇ, ਤੁਹਾਡੇ ਸਾਹਮਣੇ ਮੁੰਡਾ ਚਿੱਟਾ ਲਾਉਂਦੇ ਵੀ ਤੁਸੀਂ ਫੜੇ ਕਿਉਂ ਨਹੀਂ?
ਭਾਜੀ, ਇਹ ਜਿਹੜਾ ਆਪਣਾ ਮੰਨਾ ਮੁੰਡਾ ਹੈ, ਕਾਫੀ ਪੁਰਾਣਾ ਵਾਕਫ ਹੈ। ਮੈਨੂੰ ਕਿਹਾ, ਮੈਂ ਕਿਹਾ ਯਾਰ ਹਟ ਦੇ, ਟੀਕੇ ਛੱਡ ਦੇ, ਮਰ ਜਾਏਗਾ।
ਸੋ ਲਾਈਵ ਦੇ ਵਿੱਚ ਕਰੀ ਬਸ ਕਰੀ।
ਮਰ ਜਾਏਗਾ। ਤੇ ਉਹ ਭਾਜੀ
ਲਾਈਵ 'ਚ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਜਦੋਂ ਅਸੀਂ ਇੱਥੇ ਰਿਕਾਰਡਿੰਗ ਕਰਨ ਆਏ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੁਲਾਜ਼ਮ ਇਸ ਟਾਈਮ ਇੱਥੇ ਬੈਠਾ ਸੀਗਾ।
ਸੋ ਤਸਵੀਰਾਂ ਦਿਖਾ ਰਹੇ ਹਾਂ ਪਲਾਟ।
ਦੇਖ ਸਕਦੇ ਹੋ ਕਿ ਇੱਥੇ ਬਹਿ ਕੇ ਕਿਸ ਤਰ੍ਹਾਂ ਜਿਹੜੇ ਚਿੱਟਾ ਲਾਉਂਦੇ ਪਏ ਸੀਗੇ ਮੁੰਡੇ।
ਸੀਗਾ ਤੇ ਬੰਦੇ ਮੌਜੂਦ ਸੀ। ਦੁਬਾਰਾ ਇੱਕ ਵਾਰੀ ਕਰਿਓ।
ਵੀਰ ਭਰਾ ਮੇਰਾ ਵਿਆਹ ਥੋੜੇ।
ਇਹ ਉਹ ਤਸਵੀਰਾਂ ਨੇ ਭਾਜੀ, ਤੁਹਾਡੇ ਸਾਹਮਣੇ ਬਹਿ ਕੇ ਮੁੰਡੇ ਚਿੱਟਾ ਲਾਉਂਦੇ ਵੇ, ਤੁਸੀਂ ਕੂਲੇ ਬੁਲਾਉਂਦੇ, ਮੁੰਡੇ ਕਿਉਂ ਨਹੀਂ ਰੋਕੇ ਤੁਸੀਂ?
ਮੈਂ ਤੁਹਾਨੂੰ ਦੱਸਣ ਤੇ ਦਿਆਂ, ਮੰਨੇ ਮੁੰਡੇ ਨਾਲ ਕਾਫੀ ਪਿਆਰ ਆ ਭਾਜੀ। ਉਹਨੂੰ ਮੈਂ ਰੋਕਣ ਦਿਆਂ ਮੰਨੇ ਨੂੰ ਵੀ ਮੰਨੇ ਵੀਰ, ਟੀਕੇ ਛੱਡ ਦੇ, ਮਰ ਜਾਏਗਾ।
ਨਹੀਂ ਨਹੀਂ, ਜਦੋਂ ਤੁਹਾਡੇ ਸਾਹਮਣੇ ਬੰਦਾ ਚਿੱਟਾ ਲਾਉਂਦਾ ਪਿਆ ਵਾ ਟੀਕਾ, ਤੁਸੀਂ ਇੱਥੇ ਖੜੇ ਹੋ ਕੇ ਸਾਥ ਦਿੰਦੇ ਵੇ, ਇੱਥੇ ਆਰਾਮ ਨਾਲ ਤੁਸੀਂ ਇੱਦਾਂ ਖੜੇ ਕਰਕੇ ਮੁੰਡੇ ਇੱਥੇ ਚਿੱਟਾ ਲਾਉਂਦੇ ਵੇ ਸੀ ਕਿ ਨਹੀਂ ਲਾਉਂਦੇ ਵੇ ਸੀ?
ਮੈਂ ਉਹੀ
ਮੈਂ ਕਿਹਾ ਭਾਜੀ, ਮੁੰਡਾ ਇੱਥੇ ਚਿੱਟਾ ਲਾ ਰਿਹਾ ਸੀ ਕਿ ਨਹੀਂ, ਇੰਨਾ ਦੱਸੋ ਮੈਨੂੰ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਮੰਨਾ ਮੁੰਡਾ ਆ, ਉਹਨਾਂ ਪਿਆਰ ਆ ਆਪਣਾ, ਉਹ ਟੀਕਾ ਲਾਉਣ ਡਿਆ।
ਲਾਉਂਦਾ ਪਿਆ ਸੀ ਨਾ, ਲਾਉਂਦਾ ਪਿਆ ਸੀ ਨਾ, ਤੁਸੀਂ ਰੋਕਿਆ ਕਿਉਂ ਨਹੀਂ?
ਹਾਂ ਭਾਜੀ। ਮੈਂ ਭਾਜੀ ਨੂੰ ਕਾਫੀ ਦੇਰ ਤੋਂ ਹਟਾਉਣ ਡਿਆ ਸਾਲਿਆਂ ਨੂੰ ਵੀ ਹਟ ਜਾ, ਮੈਂ ਤੈਨੂੰ ਦਵਾਈ ਉਹ ਭਾਜੀ ਹੁਣ ਮੁੰਡਾ ਤੁਹਾਨੂੰ ਪਤਾ
ਚੁੱਕ ਕੇ ਤੁਸੀਂ ਅੰਦਰ ਕਿਉਂ ਨਹੀਂ ਸੁੱਟਦੇ? ਤੁਸੀਂ ਇੱਥੇ ਨਾਲ ਖੜੇ ਹੋ ਕੇ ਸਾਥ ਦਿੰਦੇ ਪਏ ਉਹਦਾ।
ਲੱਤੋਂ ਵੀ ਲੰਗੜਾ ਭਾਜੀ ਉਹ ਤਾਂ।
ਯਾਰ ਮੈਂ ਕਹਿੰਦਾ ਜਿੱਥੋਂ ਮਰਜ਼ੀ ਲੰਗੜਾ ਹੋਵੇ, ਉੱਥੇ ਸਮਾਨ ਲਾਉਂਦਾ ਪਿਆ, ਤੁਸੀਂ ਇੱਥੇ ਖੜੇ ਹੋ ਕੇ ਸਾਥ ਦਿੰਦੇ ਪਏ ਉਹਦਾ, ਇਹ ਕਿਹੜਾ ਕੰਮ ਹੋਇਆ ਪੰਜਾਬ ਪੁਲਿਸ ਦਾ?
ਦੋ ਵਾਰੀ ਸੈਂਟਰ ਚ ਗਾਤਾ ਵਿਚਾਰੇ ਨੂੰ, ਸਾਲਾ ਹਟਦਾ ਵੀ ਨਹੀਂ।
ਤੇ ਪਰਚਾ ਦੇ ਦਿਓ, ਉਹਦਾ ਭਰਾ ਚਿੱਟੇ ਦਾ ਕੰਮ ਕਰਦਾ।
ਤੇ ਉਹਦਾ ਮੇਰੇ ਹਿਸਾਬ ਨਾਲ ਉਹ ਜਿਹੜਾ ਸੀ ਦੂਜਾ ਪ੍ਰਹਲਾਦ, ਉਹ ਆਇਆ ਭਾਜੀ ਜੇਲ੍ਹ ਚੋਂ ਹੁਣ। ਤੇ ਉਹ ਐਨਡੀਪੀਐਸ ਭਾਜੀ।
ਕਿਹੜੇ ਕੇਸ 'ਚ ਗਿਆ ਸੀਗਾ ਉਹ? ਇਹਦਾ ਮਤਲਬ ਸਮਾਨ ਦਾ ਕੰਮ ਕਰਦਾ ਤਾਂ ਹੀ ਐਨਡੀਪੀਐਸ। ਹੁਣ ਪੁਲਿਸ ਨੇ ਝੂਠਾ ਪਰਚਾ ਤੇ ਪਾਇਆ ਨਹੀਂ।
ਹੁਣ ਫੇਰ ਸੈਂਟਰ ਭਾਜੀ ਉਹ।
ਹੁਣ ਫੇਰ ਸੈਂਟਰ ਦੇ ਵਿੱਚ ਆ, ਹੁਣ ਉਹਦਾ ਭਰਾ ਨਸ਼ਾ ਕਰਦਾ ਪਿਆ ਵਾ।
ਉਹ ਨਸ਼ਾ ਭਾਜੀ।
ਤੁਸੀਂ ਇੱਥੇ ਹੀ ਕਰਦੇ ਪਏ ਸੀ, ਬਸ ਇਹ ਦੱਸੋ।
ਮੈਂ ਉਹਨੂੰ ਮੰਨੇ ਨੂੰ, ਮੈਂ ਉਹਨੂੰ ਹਟਾਉਣ ਨੂੰ ਮੈਂ ਕਿਹਾ ਮੰਨੇ ਤੈਨੂੰ ਮੈਂ ਚੱਕ ਕੇ ਤੈਨੂੰ ਵੀ ਸੈਂਟਰ ਸੁੱਟਣਾ ਆ, ਮੰਨੇ ਹਟ ਜਾ। ਉਹ ਮੰਨਾ ਭਾਜੀ ਆਪ ਨਹੀਂ ਹਟਣ ਡਿਆ ਸੀ।
ਆਪ ਬੁੱਲਾਂ ਦੇ ਵਿੱਚ ਕੀ ਲਾਇਆ?
ਉਹ ਭਾਜੀ ਮੈਂ ਤੇ ਤਮਾਕੂ ਖਾਂਦਾ ਆਪਾਂ।
ਦਿਖਾਈਓ ਭਾਜੀ।
ਕੱਢੀਓ ਬਾਹਰ ਫਿਰ। ਤੋ ਤਸਵੀਰਾਂ ਦਿਖਾ ਦਿੰਦੇ ਆ ਜਿਹੜਾ ਹੁਣ ਸੁੱਟਿਆ।
ਤੁਸੀਂ ਦੇਖ ਸਕਦੇ ਕਿਵੇਂ
ਪੰਜਾਬ ਦੱਸੋ ਭਾਜੀ, ਇੱਕ ਬੰਨੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਨਸ਼ਾ ਅਸੀਂ ਬਿਲਕੁਲ ਪੰਜਾਬ ਮੁਕਤ ਕਰਾਂਗੇ, ਫਲੈਗ ਮਾਰਚ ਕੱਢ ਰਹੇ ਆ, ਏਡੀਜੀਪੀ ਸਾਹਿਬ ਵੀ ਇੱਥੇ ਆ ਰਹੇ ਆ, ਠੀਕ ਆ, ਦੌਰਾ ਕਰ ਰਹੇ ਆ, ਉਹਦੇ ਬਾਵਜੂਦ ਤੁਹਾਡੇ ਸਾਹਮਣੇ ਇੱਥੇ ਮੁੰਡੇ ਬਹਿ ਕੇ ਟੀਕੇ ਲਾਉਂਦੇ ਪਏ, ਤੁਸੀਂ ਇੱਥੇ ਖੜੇ ਹੋ ਕੇ ਤਾਂ ਦੇਖਣ ਡਏ ਸੀ, ਰੋਕਿਆ ਤੁਸੀਂ ਇੱਕ ਵਾਰ ਵੀ ਨਹੀਂ।
ਮੈਂ ਮੇਰਾ ਭਰਾ ਇਹੀ ਗੱਲ ਕਰਦਾ ਵੀ ਭਾਜੀ ਜਿਹੜਾ ਇਹ ਮੰਨਾ ਨਾ।
ਕਿਹੜੇ ਥਾਣੇ 'ਚ ਹੋ ਭਾਜੀ?
ਮੈਂ ਭਾਜੀ ਇੱਥੇ ਪੁਲਿਸ ਲਾਈਨ ਦਿਹਾਤੀ ਭਾਜੀ, ਜਲੰਧਰ ਦਿਹਾਤੀ ਡਿਊਟੀ ਕਰਦਾ ਸੀ। ਤੇ ਇਹ ਭਾਜੀ ਹੁਣ ਜਿਹੜੇ ਆੜੇ ਨਾ ਮੰਨਾ ਪੁਲਿਸ ਲਾਈਨ ਭਾਜੀ, ਜਲੰਧਰ।
ਇਸ ਟਾਈਮ ਐਗਜ਼ੈਕਟ ਕਿੱਥੇ ਡਿਊਟੀ ਕਰਦੇ ਪਏ? ਤੇ ਇੱਥੇ ਕੀ ਕਰਨ ਆਏ ਫਿਰ ਤੁਸੀਂ?
ਇਹ ਇਹਨੂੰ ਮੈਂ ਬਾਂਦਰ ਨੂੰ ਮੈਂ ਕਿਹਾ ਤੈਨੂੰ ਮੈਂ ਦਵਾਈ ਲੈ ਦਿੰਦਾ, ਚੱਲ ਮੇਰੇ ਨਾਲ, ਮੈਂ ਕਿਹਾ ਜਿੱਥੋਂ ਲੈਣੀ ਲੈ ਲਾ।
ਤੇ ਦਵਾਈ ਫਿਰ ਉੱਥੋਂ ਲੈਣੀ ਸੀ, ਜੋ ਟੀਕਾ ਲਾਉਂਦਾ ਪਿਆ ਉਦੋਂ ਰੋਕਿਆ ਕਿਉਂ ਨਹੀਂ?
ਤੇ ਭਾਜੀ ਇਹ ਮੈਂ ਉੱਥੇ ਇਹਨੂੰ ਦੇਖ ਕੇ ਆਇਆ, ਇਹ ਪਾਰਕ 'ਚ ਹੀ ਬਹਿੰਦਾ ਵਾ, ਇਹ ਪਾਰਕ 'ਚ ਬਹਿੰਦਾ, ਇੱਥੇ ਸਾਹਮਣੇ ਪਾਰਕ ਨਹੀਂ ਹੈਗੀ, ਤੇ ਉੱਥੇ ਦਫ਼ਤਰ ਬੈਠਾ ਰਹਿੰਦਾ ਸਾਰਾ ਦਿਨ। ਤੇ ਮੈਂ ਹੁਣ ਇਹਨੂੰ ਘਰੇ ਦੇਖ ਕੇ ਆਇਆ, ਘਰੇ ਹੈ ਨਹੀਂ। ਫੇਰ ਮੈਂ ਇੱਥੇ ਆ ਕੇ ਹੁਣ ਠੁੱਡ ਮਾਰਿਆ।
ਨਹੀਂ, ਠੁੱਡ ਨਹੀਂ ਮਾਰਿਆ, ਇੱਥੇ ਟੀਕਾ ਲੱਗਣਾ ਸੀ। ਮੇਰੇ ਕੋਲ ਇੱਕ ਮਿੰਟ, ਮੌਕੇ ਤੇ ਆ ਕੇ ਵੀਡੀਓ ਬਣਾਈ ਮੈਂ ਪੂਰੀ।
ਤੁਹਾਡੇ ਤੋਂ ਪਹਿਲਾਂ ਭਾਜੀ ਬੈਠਾ।
ਵੀਡੀਓ ਬਣਾਈ ਨਾ।
ਉਹ ਟੀਕਾ ਭਾਈ ਭਰਿਆ ਪਿਆ, ਉਹ ਦੇਖੋ ਟੀਕਾ, ਟੀਕਾ ਭਰਿਆ ਪਿਆ, ਖੂਨ ਵੀ ਭਰਿਆ ਪਿਆ ਟੀਕੇ 'ਚ।
ਤੁਸੀਂ ਦੇਖ ਸਕਦੇ ਹੋ।
ਆ ਭਾਈ ਫੜਿਓ।
ਭਰਿਆ ਪਿਆ।
ਇੰਜੈਕਸ਼ਨ ਭਰਿਆ ਪਿਆ।
ਇਹ ਤੁਹਾਡੇ ਤੋਂ ਪਹਿਲਾਂ ਤਾਂ ਮੈਂ ਇਹਨੂੰ ਠੁੱਡਾ ਮਾਰਨ ਦਿਆ, ਮੈਂ ਕਿਹਾ ਉੱਠ ਸਾਲਾ ਚੱਲ ਬਾਹਰ। ਇਹਦੇ ਲੱਗਦਾ ਨਹੀਂ ਭਾਜੀ ਇਹਦੇ।
ਬੰਦੇ ਮੌਜੂਦ ਨੇ।
ਇਹਦੇ ਲੱਗਦਾ ਨਹੀਂ ਭਾਜੀ ਇਹਦੇ। ਇਸ ਨਾਲ ਫਿਰ ਧੱਕਾ ਕਰਨ ਦਿਆ ਆਪਣੇ ਆਪ ਨਾਲ, ਧੱਕਾ ਕਰਨ ਦਿਆ ਆਪਣੇ ਆਪ ਨਾਲ।
ਸ਼ਾਂਤੀ ਨਾਲ ਖੜ ਜਾ ਮੇਰਾ।
ਤੁਸੀਂ ਤਾਂ ਆਪਣੀ ਡਿਊਟੀ ਨਹੀਂ ਨਾ ਨਿਭਾਈ ਪਰ।
ਭਾਜੀ, ਪਰ ਮੈਂ ਹੁਣ ਕੱਲਾ, ਮੈਂ ਇਹਨੂੰ
ਭਾਜੀ, ਚਾਰ ਬੰਦੇ, ਇੱਕ ਮਿੰਟ, ਦੇਖੋ।
ਜੀ।
ਸ਼ਰਾਬ ਕਿੱਥੋਂ ਮਿਲਦੀ, ਸਾਰਿਆਂ ਨੂੰ ਪਤਾ, ਠੇਕੇ ਤੋਂ ਮਿਲਦੀ।
ਬਿਲਕੁਲ, ਬਿਲਕੁਲ।
ਚਿੱਟਾ ਕਿੱਥੋਂ ਮਿਲਦਾ, ਉਹਨੂੰ ਹੀ ਪਤਾ ਜਿਹੜਾ ਲਾ ਰਿਹਾ ਵਾ।
ਬਿਲਕੁਲ।
ਕੀ ਗੱਲ, ਤੁਸੀਂ ਉੱਤੋਂ ਬਹਿ ਕੇ ਪੁੱਛ ਨਹੀਂ ਸਕਦੇ ਸੀ ਕਿ ਤੂੰ ਚਿੱਟਾ ਕਿੱਥੋਂ ਖਰੀਦ ਕੇ ਲੈ ਕੇ ਆਇਆ?
ਭਾਜੀ, ਮੈਂ ਉਹਨੂੰ ਪੁੱਛਿਆ ਕਿੱਥੋਂ ਲਿਆਂਦਾ।
ਹਾਂ, ਫਿਰ ਉਹਨੇ ਕੀ ਕਿਹਾ?
ਤੁਹਾਨੂੰ ਪਤਾ ਭਾਜੀ, ਇੱਕੋ ਇੱਕੋ ਮੈਂ ਹਮੀਰੋਂ ਲੈ ਗਿਆ। ਮੈਂ ਕਿਹਾ ਸਾਲੇ ਏਡੀ ਦੂਰ ਤੋਂ ਹੁੰਦਾ ਨਹੀਂ।
ਚਲੋ ਹਮੀਰੋ ਹਮੀਰੇ ਕਿਹੜਾ ਪੁਲਿਸ ਨਹੀਂ ਪੈਂਦੀ? ਹਮੀਰਾ ਕਿਹੜਾ ਪਾਕਿਸਤਾਨ 'ਚ ਪੈ ਗਿਆ?
ਹਾਂਜੀ ਹਾਂਜੀ
ਪੁੱਛ ਲੈਂਦੇ ਉਦੋਂ ਹਮੀਰੋ ਕਿੱਥੋਂ ਕਿਹ ਕੋ ਲੈ ਕੇ ਆਇਆ।
ਮੈਂ ਦੱਸਿਆ, ਮੈਂ ਕਿਹਾ ਹਮੀਰੋ।
ਉਹਦਾ ਆਪ ਦਾ ਭਰਾ ਤੁਸੀਂ ਆਪਣੇ ਮੂੰਹੋਂ ਕਿਹਾ ਚਿੱਟਾ ਵੇਚਦਾ।
ਉਹ ਭਾਜੀ, ਉਹ ਮੁੰਡਾ ਪ੍ਰਹਲਾਦ ਸੈਂਟਰ ਭਾਜੀ ਚੱਲ ਗਿਆ।
ਚਿੱਟਾ ਤੇ ਵੇਚਦਾ ਸੀ।
ਹਾਂਜੀ।
ਜੇ ਉਹ ਚਿੱਟਾ ਵੇਚਦਾ ਸੀ ਤੇ ਉਹਦੇ ਗਾਂਹ ਵਾਕਫ ਚਿੱਟੇ ਵਾਲੇ ਵੀ ਬਥੇਰੇ ਹੋਣੇ ਆ।
ਬੇਲ ਤੇ ਫਿਰ ਦੁਬਾਰਾ ਆਇਆ ਨਾ।
ਤੇ ਕੀ ਪਤਾ ਫਿਰ ਉਹਨਾਂ ਤੋਂ ਖਰੀਦ ਕੇ ਲੈ ਕੇ ਆਇਆ। ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ? ਤੁਸੀਂ ਇੱਥੇ ਖੜੇ, ਹੁਣ ਚਿੱਟੇ ਦਾ ਇੰਜੈਕਸ਼ਨ ਭਰਿਆ ਪਿਆ, ਹੁਣ ਤੁਸੀਂ ਲਾਉਣਾ।
ਮੇਰੇ ਭਰਾ, ਮੈਂ ਭਾਜੀ ਯੂਜ਼ ਨਹੀਂ ਕਰਦਾ, ਮੈਂ ਬਿਲਕੁਲ ਸਾਫ ਹੈ, ਮੈਂ ਇਹ ਚੀਜ਼ਾਂ ਯੂਜ਼ ਕਰਦਾ।
ਕੀ ਕੀ ਉਦਾਂ ਪੰਨੀ 'ਚ ਪੀਂਦੇ ਹੋ?
ਮੈਂ ਭਾਜੀ ਉਹ ਸ਼ਰਾਬ ਸ਼ਰੂਬ ਪੀਂਦਾ ਭਾਜੀ, ਮੈਂ ਨਹੀਂ ਯੂਜ਼ ਕਰਦਾ। ਮੈਂ ਜਦੋਂ ਪਹਿਲਾਂ ਯੂਜ਼ ਕਰਦਾ ਸੀ, ਮੈਨੂੰ ਮੇਰੇ ਐਸਐਚਓ ਸਾਹਿਬ ਨੇ ਚੁਕਾਤਾ ਸੀ।
ਕਿਹੜੇ ਐਸਐਚਓ ਸਾਹਿਬ ਨੇ ਚੁਕਾਇਆ ਸੀ?
ਮਨਜੀਤ ਸਰ ਨੇ।
ਮਨਜੀਤ ਜਿਹੜੇ ਮਕਸੂਦਾ 'ਚ ਲੱਗੇ ਹੋਏ ਸੀਗੇ?
ਜਿਹੜੇ ਮਕਸੂਦਾ ਲੱਗੇ ਮਨਜੀਤ ਸਰ।
ਉਹਨਾਂ ਨੇ ਚੁਕਾਇਆ। ਸੋ ਤੁਹਾਨੂੰ ਦੱਸ ਦਈਏ ਕਿ ਮਨਜੀਤ ਭਾਜੀ ਸਾਡੇ ਪਰਸਨਲੀ ਬੜੇ ਵਾਕਫ ਆ, ਬਹੁਤ ਵਧੀਆ ਇਨਸਾਨ ਆ।
ਮੇਰੇ ਉਸਤਾਦ ਵੀ ਨੇ, ਮੇਰੇ ਬੌਸ ਵੀ ਨੇ ਤੇ ਮੇਰੇ ਵੱਡੇ ਹੀ ਆ ਜੀ ਉਹ।
ਤੇ
ਉਹਨਾਂ ਤੋਂ ਮੈਂ ਸਿੱਖਿਆ ਸਾਰਾ ਕੰਮ ਜੀ।
ਉਹਨਾਂ ਨੇ ਇਹ ਵੀ ਸਿਖਾਇਆ ਵਾ ਕਿ ਜਦੋਂ ਕੋਈ ਚਿੱਟਾ ਲਾਉਂਦਾ ਹੋਵੇ ਤਾਂ ਖੜੇ ਹੋ ਜਾਣਾ ਚੁੱਪ ਕਰਕੇ?
ਉਹਨਾਂ ਨੂੰ ਜੀ ਮੇਰੇ ਬਾਰੇ ਕਿਤੇ ਪੁੱਛ ਕੇ ਦੇਖ ਲਓ, ਮੈਂ ਕਿਹੋ ਜਿਹਾ, ਮੈਂ ਇਹਦੇ ਖਿਲਾਫ ਸੀ ਬਿਲਕੁਲ।
ਉਹ ਤਾਂ ਸਾਨੂੰ ਪਤਾ ਲੱਗ ਗਿਆ, ਬੰਦਾ ਚਿੱਟਾ ਲਾਉਂਦਾ ਪਿਆ, ਇੰਜੈਕਸ਼ਨ ਸਾਹਮਣੇ ਪਿਆ ਹੋਇਆ, ਤੁਹਾਨੂੰ ਦਿਖਾ ਦਿੰਦੇ ਆ। ਆਹ ਸਾਲਾ ਬਿਮਾਰੀਆਂ ਦਾ ਘਰ ਆ, ਹੱਥ ਨਹੀਂ ਅਸੀਂ ਲਾਵਾਂਗੇ ਇਸ ਕਰਕੇ। ਇਹ ਆ ਬਿਮਾਰੀਆਂ ਦਾ ਘਰ ਹੈ। ਇਹ ਇੰਜੈਕਸ਼ਨ ਭਰਿਆ ਪਿਆ, ਤੁਸੀਂ ਦੇਖ ਸਕਦੇ ਹੋ। ਇਹ ਇੰਜੈਕਸ਼ਨ ਤੁਸੀਂ ਇੱਥੇ ਆ ਤੁਹਾਡੇ ਸਾਹਮਣੇ ਤੇ ਤੁਸੀਂ ਖੜੇ ਹੋ ਕੇ ਲਵਾਉਂਦੇ ਪਏ ਹੋ। ਐਡੀ ਤੁਹਾਨੂੰ ਕੀ ਹੋ ਗਿਆ? ਪ੍ਰਸ਼ਾਸਨ ਹੁਣ ਚਿੱਟੇ ਲਾਉਣ ਵਾਲਿਆਂ ਨੂੰ ਕਸਟਡੀ ਵੀ ਦੇਣ ਲੱਗ ਗਿਆ, ਸੁਰੱਖਿਆ ਦੇਣ ਲੱਗ ਗਿਆ।
ਮੇਰੇ ਭਰਾ ਮੇਰੇ ਭਰਾ, ਮੈਂ ਤੇ ਇਹੀ ਬੇਨਤੀ ਤੈਨੂੰ ਵਾਰ-ਵਾਰ ਕਰਦਾ ਵੀ ਇਹ ਮੰਨਾ ਜਿਹੜਾ ਆ ਮੁੰਡਾ, ਇਹ ਮੇਰਾ ਕਾਫੀ ਦੇਰ ਤੋਂ ਮੁੰਡਾ ਪੁਰਾਣਾ ਵਾਕਫ ਆ। ਮੁੰਡਾ ਚੰਗਾ ਭਲਾ ਮੁੰਡਾ ਸੀ, ਚੰਗਾ ਵਧੀਆ ਸਰੀਰ ਸੀ। ਇਹ ਸਾਲਾ ਜਦੋਂ ਦਾ ਇੰਜੈਕਸ਼ਨ ਲਾਉਂਦਾ, ਮੇਰੀ ਇੱਕੋ ਇਹਦੀ ਮੱਤ ਵੱਜੀ ਆ ਵੀ ਇਹਨੇ ਟੀਕਾ ਨਹੀਂ ਛੱਡਣਾ। ਇਹਨੂੰ ਸੈਂਟਰ ਵਿੱਚ ਕਰ ਛੱਡਿਆ, ਇਹ ਟੀਕਾ ਨਹੀਂ ਛੱਡਦਾ। ਮੈਨੂੰ ਹੁਣ ਵੀ ਕਹਿਣਾ
ਤੇ ਹੁਣ ਤੁਸੀਂ ਰੋਕਿਆ ਕਿਉਂ ਨਹੀਂ? ਮੇਨ ਗੱਲ ਇਹ ਆ ਬਸ।
ਉਹ ਬੰਦਾ ਗਵਾਹ ਆ, ਮੈਨੂੰ ਇਹ ਭਰਨ ਤੋਂ ਪਹਿਲਾਂ ਠੁੱਡਾ ਮਾਰਦਾ ਮੈਂ ਕਿਹਾ ਮੈਂ ਡੋਲ ਦੇਣਾ ਈ।
ਹਾਂ, ਤੇ ਡੋਲਿਆ ਕਿਉਂ ਨਹੀਂ ਆ? ਸਾਹਮਣੇ ਭਰਿਆ ਪਿਆ।
ਭਾਜੀ,
ਚਲੋ ਆਪਣੇ ਹੱਥੋਂ ਡੋਲੋ, ਆਪਣੇ ਹੱਥੋਂ ਡੋਲੋ। ਸੋ ਉਦਾਂ ਤੇ ਪੰਜਾਬ ਪੁਲਿਸ ਕੋਈ ਵਧੀਆ ਕੰਮ ਨਹੀਂ ਕਰਦੀ, ਪਰ ਅੱਜ ਜ਼ਰੂਰ ਅਸੀਂ ਕਰਾਵਾਂਗੇ। ਅੱਜ ਮੀਡੀਆ ਇਕੱਠੀ ਹੋ ਕੇ ਜ਼ਰੂਰ ਕੰਮ ਕਰਾਏਗੀ।
ਇਹਨੂੰ ਟੱਚ ਨਹੀਂ ਕਰਦਾ ਭਰਾ ਤੇਰਾ, ਆ ਲੈ ਭਰਾ ਤੇਰਾ ਇਹਨੂੰ ਖਾਲੀ ਜ਼ਰੂਰ ਕਰ ਦੇਗਾ। ਆ ਲੈ। ਮੈਂ ਖੁਦ ਭਾਜੀ ਇਸ ਚੀਜ਼ ਦੇ, ਮੈਂ ਇੰਜੈਕਸ਼ਨ ਇੰਜੂਕਸ਼ਨ ਦੇ ਤੇ ਮੈਂ ਖੁਦ ਖਿਲਾਫ ਆਇਆ।
ਤੁਹਾਨੂੰ ਦੱਸ ਦਈਏ ਕਿ ਉਦਾਂ ਪੰਜਾਬ ਪੁਲਿਸ ਇੱਥੇ ਖੜੀ ਹੋ ਕੇ ਜ਼ਰੂਰ ਪੂਰਾ ਦੇਖ ਰੇਖ ਕਰਦੀ ਹੈ, ਕੋਈ ਆਵੇ ਨਾ, ਪਰ ਅਸੀਂ ਜ਼ਰੂਰ ਵਧੀਆ ਕੰਮ ਕਰਾਵਾਂਗੇ। ਮੁੰਡੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਈ, ਤੁਸੀਂ ਇੱਥੇ ਬਾਥਰੂਮ ਕਰਨ ਆਏ ਸੀਗੇ ਹਨਾ? ਕੀ ਦੇਖਿਆ ਉਸ ਟਾਈਮ ਇੱਥੇ ਮੁੰਡੇ ਕੀ ਕਰਦੇ ਪਏ ਸੀਗੇ?
ਟੀਕੇ ਲਾਉਂਦੇ ਪਏ ਸੀ।
ਇਹ ਵੀ ਉੱਥੇ ਨਾਲ ਖੜੇ ਸੀਗੇ ਸਾਈਡ ਤੇ?
ਭਾਜੀ ਇੱਥੇ ਖੜਾ ਸੀਗਾ ਜਦੋਂ
ਉਹ ਖੜੇ ਸੀਗੇ ਨਾ, ਉਹੀ ਕਹਿ ਰਿਹਾ, ਖੜੇ ਸੀਗੇ ਨਾ। ਤੇ ਇਹ ਇਹਨਾਂ ਨੂੰ ਪੁੱਛਣਾ ਸੀ ਕਿ ਖੜੇ ਹੋ ਕੇ ਕਿਹੜਾ ਦੂਰਦਰਸ਼ਨ ਲੱਗਾ ਸੀਗਾ?
ਮੈਂ ਹਲੇ ਬਾਥਰੂਮ ਕਰਕੇ ਨਾਲ ਹੀ ਇੱਧਰ ਆਇਆ ਨੇ ਜਦੋਂ ਤੁਸੀਂ ਆਏ।
ਇਹਨਾਂ ਨੂੰ ਅਸੀਂ ਆ ਗਏ ਤੇ ਇਹਨਾਂ ਨੂੰ ਚਾਹੀਦਾ ਸੀਗਾ ਨਾ ਕਿ ਜਦੋਂ ਟੀਕਾ ਭਰਿਆ ਵਾ ਉਦੋਂ ਇਹ ਹਟਾ ਲੈਣ ਉਹ ਚੀਜ਼।
ਜੀ।
ਇਹਨਾਂ ਨੂੰ ਉਹ ਚੀਜ਼ ਚਾਹੀਦੀ ਸੀ ਕਿ ਨਹੀਂ ਚਾਹੀਦੀ ਸੀ?
ਮੈਂ ਇੰਨੀ ਗੱਲ ਜ਼ਰੂਰ ਕਰਨ ਵਾਲਾ ਸੁਣੀ ਹੈ, ਭਾਈ ਨੇ ਮੈਨੂੰ ਇੰਨੀ ਗੱਲ ਕਹੀ ਕਿ ਮੰਨੇ ਠੁੱਡ ਮਾਰਾਂ, ਉਹ ਕਹਿੰਦਾ ਭਰਾ ਮੈਂ 400 ਰੁਪਈਆ ਖਰਚਿਆ।
ਹੁਣ ਇਹ ਵੀ ਤਾਂ ਹੋ ਸਕਦਾ ਕਿ ਇਹ ਕਹਿੰਦੇ ਹੁਣ ਮੰਨੇ ਠੁੱਡ ਮਾਰਾ, ਅੱਧਾ ਮੈਨੂੰ ਦੇ, ਕੁਝ ਵੀ ਹੋ ਸਕਦਾ ਨਾ, ਗੱਲ ਤਾਂ ਕੁਝ ਵੀ ਹੋ ਸਕਦੀ। ਤੁਸੀਂ ਤਾਂ ਇੰਨਾ ਹੀ ਸੁਣਿਆ ਨਾ ਠੁੱਡ ਮਾਰਾ।
ਜੀ ਭਾਜੀ।
ਠੁੱਡ ਨੂੰ ਤਾਂ ਕੁਝ ਵੀ ਹੋ ਸਕਦਾ ਵਾ।
ਜੀ ਵੀਰੇ।
ਹੁਣ ਇਹ ਗੱਲ ਤੁਸੀਂ ਮੰਨਦੇ ਹੋ? ਤੁਸੀਂ ਉਸ ਟਾਈਮ ਇੱਥੇ ਸੀਗੇ, ਮੁਲਾਜ਼ਮ ਇੱਥੇ ਖੜੇ ਸੀ ਤੇ ਅੰਦਰ ਟੀਕਾ ਲੱਗਦਾ ਪਿਆ ਸੀਗਾ, ਇਹ ਗੱਲ ਮੰਨਦੇ ਹੋ?
ਤਾਂ ਤੁਸੀਂ ਦੇਖ ਸਕਦੇ ਹੋ ਕਿ ਯੁਵਕ ਦਾ ਉੱਥੇ ਕਹਿਣਾ ਇਹ ਹੈ ਕਿ ਜਿਹੜਾ ਟੀਕਾ ਆ ਮੁੰਡੇ ਲਾ ਰਹੇ ਸੀ ਤੇ ਮੁਲਾਜ਼ਮ ਜਿਹੜਾ ਹੈ ਉੱਥੇ ਖੜਾ ਸੀਗਾ। ਉੱਥੇ ਮੁਲਾਜ਼ਮ ਦਾ ਕਹਿਣਾ ਇਹ ਹੈ ਕਿ ਤੁਸੀਂ ਦਿਹਾਤੀ ਇਲਾਕੇ 'ਚੋਂ ਪੁਲਿਸ ਲਾਈਨ ਦੇ ਵਿੱਚ, ਤੇ ਪੁਲਿਸ ਲਾਈਨ ਤੁਹਾਨੂੰ ਦੱਸ ਦਈਏ ਕਿ ਪੀਏਪੀ ਚੌਂਕ ਦੇ ਕੋਲ ਪੈਂਦੀ ਹੈ ਤੇ ਇਸ ਟਾਈਮ ਅਸੀਂ ਮੌਜੂਦ ਹਾਂ ਵਰਕਸ਼ਾਪ ਚੌਂਕ ਦੇ ਕੋਲ, ਪਟੇਲ ਚੌਂਕ ਦੇ ਕੋਲ, ਜਿੱਥੇ ਕਿ 2 ਨੰਬਰ ਥਾਣਾ ਪੈਂਦਾ ਹੈ।
ਜੀ ਭਾਜੀ।
ਅੱਗੇ ਵੀ ਅਸੀਂ ਖਬਰ ਪ੍ਰਕਾਸ਼ਿਤ ਕਰ ਚੁੱਕੇ ਹਾਂ ਕਿ ਇਹ ਗਲੀ ਦੇ ਵਿੱਚੋਂ ਆਉਂਦੇ ਆ, ਮੁਲਾਜ਼ਮ ਵੀ ਕਈ ਆਉਂਦੇ ਆ ਜਿਹੜੇ ਟੀਕੇ ਲਾਉਂਦੇ ਆ। ਉਸ ਤੋਂ ਬਾਅਦ ਹੁਣ ਤੁਸੀਂ ਖੁਦ ਤਸਵੀਰਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਇੱਥੇ ਮੌਜੂਦ ਸੀਗੇ। ਭਾਜੀ, ਸ਼ਰਮ ਆਉਂਦੀ ਹੈ ਮਾੜੀ ਮੋਟੀ? ਸਰਕਾਰੀ ਵਰਦੀ ਪਾ ਕੇ ਸਰਕਾਰੀ ਵਰਦੀ ਤੇ ਵੀ ਦਾਗ ਲਾ ਛੱਡਿਆ।
ਸ਼ਰਮ ਭਾਜੀ, ਇਹ ਮੈਂ ਤੇ ਸ਼ਰਮ ਮੈਂ ਤੁਹਾਨੂੰ ਦੱਸਣ ਦਿਆਂ ਵੀ ਮੈਂ ਤੁਹਾਨੂੰ ਦੱਸਿਆ ਵੀ ਜਿਹਦਾ ਕਿਸੇ ਨਾਲ ਪਿਆਰ ਹੋਵੇ ਨਾ, ਵੀ ਆਪਾਂ ਪਿਆਰ ਦੀ ਖਾਤਰ ਹੀ ਬੰਦਾ ਮੰਨ ਲਓ ਥੱਲੇ ਹੁੰਦਾ ਜਿੰਦਾ ਤਾਂ ਜਾਂਦਾ। ਮੈਂ ਇਹ ਬੰਦੇ ਨੂੰ ਕਿਹਾ, ਮੈਂ ਕਿਹਾ ਮੰਨੇ ਹੁਣ ਤੇਰੀ ਮੌਤ ਹੀ ਹੈ, ਇਸ ਤੋਂ ਬਾਅਦ ਹੋਰ ਕੱਖ ਵੀ ਨਹੀਂ ਆ ਪੁੱਤ। ਉਹ ਬੰਦਾ ਕਹਿੰਦਾ ਭਾਜੀ, ਕਹਿੰਦਾ ਵੀ ਮੈਨੂੰ ਕਹਿੰਦਾ ਜਾਂ ਤਾਂ ਕੁਝ ਮਾਰ ਦੋ ਤੇ ਜਾਂ ਕਹਿੰਦਾ ਮੈਨੂੰ ਕਿਤੇ ਛੱਡ ਦੋ। ਮੈਂ ਕਿਹਾ ਤੈਨੂੰ ਸੈਂਟਰ ਛੱਡ ਦਿੰਦੇ ਫੇਰ। ਮੈਂ ਕਿਹਾ ਫੇਰ ਤੂੰ ਸੈਂਟਰ ਅੱਗੇ ਰਹਿ ਗਿਆ, ਹੁਣ ਫੇਰ ਆ। ਮੈਂ ਕਿਹਾ ਉੱਥੇ ਵੀ ਤੂੰ ਦਵਾਈ ਨਾਲ ਰਹਿ ਕੰਟਰੋਲ ਕਰਦਾ ਹੀ ਆ।
ਪਰ ਇੱਥੇ ਖੜੇ ਹੋ ਕੇ ਦੇਖਣਾ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਸੈਂਟਰ ਛੱਡਣ ਲੱਗੇ ਸੀਗੇ।
ਮੈਂ ਭਾਜੀ ਮੇਰਾ ਉਹ ਬੰਦਾ ਨਾ ਇਹ ਗੱਲ ਤਾਂ ਤੁਹਾਨੂੰ ਇਹ ਦੱਸਦਾ ਵੀ ਮੈਂ ਉਹਨੂੰ ਠੁੱਡ ਮਾਰਦਾ, ਮੈਂ ਕਿਹਾ ਠੁੱਡ ਮਾਰਦਾ ਮੰਨੇ।
ਹੁਣ ਅਸੀਂ ਸਾਨੂੰ ਨਹੀਂ ਨਾ ਪਤਾ ਕਿ ਇਹ ਕਾਹਦੇ ਵਾਸਤੇ ਗਿਆ ਜਾਂ ਤੁਸੀਂ ਕਿਹਾ ਕਿ ਮੈਨੂੰ ਵੀ ਏਦਾਂ ਨਾਲ ਲਵਾ ਦੇ।
ਅੱਗੇ ਪਤਾ ਕੀ ਅੱਗੇ ਪਤਾ ਅੱਗੇ ਪਤਾ ਭਾਜੀ ਕੀ ਕਹਿੰਦਾ? ਕਹਿੰਦਾ ਭਾਜੀ, ਕਹਿੰਦਾ 400 ਰੁਪਏ ਕੀਤਾ ਬੜਾ ਔਖਾ, ਕਹਿੰਦਾ ਹੁਣ ਕਹਿੰਦਾ ਛੱਡ ਦੇ, ਕਹਿੰਦਾ ਬਾਅਦ 'ਚ ਜਿੱਦਾਂ ਕਹੂੰਗਾ ਮੈਂ।
ਹੁਣ ਜਦੋਂ ਅਸੀਂ ਆਏ ਆ, ਉਹੀ 400 ਰੁਪਏ ਦਾ ਇੰਜੈਕਸ਼ਨ ਸੁੱਟ ਕੇ ਗਿਆ।
ਜੀ। ਹਾਂ, ਮੈਂ ਤੁਹਾਡੇ ਸਾਹਮਣੇ
ਤੁਹਾਨੂੰ ਅਸੀਂ ਕਿਹਾ ਕਿ ਡੋਲ ਦੋ, ਸਾਰਾ ਤੋੜ ਦੋ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਉਹ 400 ਰੁਪਈਆ ਜ਼ਿਆਦਾ ਸੀ ਕਿ ਜਿਹਨੂੰ ਤੁਸੀਂ ਆਪਣਾ ਪੱਕਾ ਯਾਰ ਕਹਿ ਰਹੇ ਹੋ ਉਹਦੀ ਜ਼ਿੰਦਗੀ ਜ਼ਿਆਦਾ ਵਧੀਆ ਸੀ?
ਉਹ ਜ਼ਰੂਰੀ ਹੈ ਭਾਜੀ, ਪਰ ਉਹ ਉਹ ਭਾਜੀ
ਤੇ ਫਿਰ ਤੁਸੀਂ ਕਿਉਂ ਨਹੀਂ ਕੀਤਾ ਉਹ ਚੀਜ਼ ਜੋ ਅਸੀਂ ਕੀਤੀ? ਹੁਣ ਵੀ ਤੇ ਅਸੀਂ ਕਰਵਾਈ ਆ, ਪਹਿਲੇ ਕਰ ਦਿੰਦੇ ਜ਼ਿਆਦਾ ਵਧੀਆ ਨਹੀਂ ਸੀਗਾ?
ਮੈਂ ਤੁਹਾਨੂੰ ਕਹਿੰਦਾ ਵੀ ਉਹ ਜਦੋਂ ਨਾ ਤੁਸੀਂ ਕਹਿੰਦੇ ਆ ਵੀ ਉਹ 4-5 ਜਣੇ ਬੈਠੇ ਆ, ਉਹ ਕੱਲਾ ਉਹਨੇ ਕੱਲੇ ਲਾਉਣਾ ਹੀ ਉਹ ਕਹਿਣਾ ਮਤਲਬ ਵੀ ਉਹਦੇ ਲੱਗਦਾ ਨਹੀਂ।
ਮੈਂ ਤੁਹਾਨੂੰ ਫੋਲੋ ਕੀਤਾ, ਮੈਂ ਤੁਹਾਡੀਆਂ ਹਰ ਵੀਡੀਓ ਦੇਖਦਾ, ਤੁਸੀਂ ਮੈਨੂੰ ਵਿੱਚ ਲਾ।
ਮੈਂ ਤੁਸੀਂ ਜੋ ਕਰਦੇ ਨਾ, ਮੈਂ ਤੁਹਾਡੇ ਹਰੇਕ ਤੁਹਾਡੀ ਦੇਖਦਾ ਰਹਿਣਾ ਜੋ ਤੁਸੀਂ ਕਰਦੇ ਹੋ। ਤੁਸੀਂ ਕੋਈ ਚੰਗਾ ਕੰਮ ਤਾਂ ਤੁਸੀਂ ਮਾੜਾ ਨਹੀਂ ਕਰਦੇ।
ਤੇ ਫਿਰ ਤਾਈਓ ਤਾਂ ਭਾਜੀ ਤੁਹਾਨੂੰ ਅਸੀਂ ਕਹਿ ਰਹੇ ਕਿ ਤੁਹਾਨੂੰ ਵੀ ਉਹ ਚੀਜ਼ ਕਰਨੀ ਚਾਹੀਦੀ ਸੀ ਨਾ।
ਚੰਗਾ ਕਰਦੇ ਹੋ। ਮੈਂ ਇਸ ਕੁੱਤੇ ਨੂੰ ਕਹਿੰਦਾ, ਮੈਂ ਕਿਹਾ ਛੱਡ ਕੇ ਕੁੱਤਿਆ ਬੰਨੇ ਹੋ ਕਿਤੇ ਚਲ ਜਾ, ਇੱਕ ਪਾਸੇ ਹੋ ਜਾ, ਕੀ ਮੈਂ ਕਿਹਾ ਦਵਾਈ ਖਾ ਲਾ। ਉਹਨੇ ਵੀ ਉਹ ਕਰਨਾ ਤੇ ਇਹਨੇ ਵੀ ਇਹ ਕਰਨਾ।
ਤੁਹਾਡੇ ਸਾਹਮਣੇ ਸਾਰੇ ਮੁੰਡੇ ਦੌੜ ਗਏ, ਤੁਸੀਂ ਕਿਉਂ ਨਹੀਂ ਫੜੇ?
ਭਾਜੀ ਮੈਂ ਹੁਣ ਇਹ ਜਦੋਂ ਤੁਹਾਡੇ
ਅਸੀਂ ਖਬਰ ਕਰ ਸਕਦੇ, ਅਸੀਂ ਪੁਲਿਸ ਤੇ ਹੈ ਨਹੀਂ ਸੀ, ਯੂਨੀਫਾਰਮ ਨਹੀਂ ਪਾਈ, ਅਸੀਂ ਕਿਸੇ ਨੂੰ ਫੜ ਲਈਏ ਨਾ, ਤੁਸੀਂ ਕਿਉਂ ਨਹੀਂ ਫੜੇ?
ਤੁਸੀਂ ਮੇਰੇ ਕਰਕੇ ਹੁਣ ਖੜੇ ਹੋਏ ਸੀ, ਮੈਂ ਤੁਹਾਨੂੰ ਖੜੇ ਹੋਣਾ ਸੀ। ਮੈਂ ਹੁਣ ਤੁਹਾਨੂੰ ਕੀ ਕਹਿੰਦਾ, ਮੈਂ ਤੁਹਾਨੂੰ ਫੜ ਕੇ ਫੜਾਉਂਦਾ, ਉਹਦੇ ਪਹਿਲੇ ਮਰਿਆ ਪਿਆ।
ਮੈਂ ਤੁਹਾਨੂੰ ਪਹਿਲੇ ਵੀ ਕਿਹਾ ਭਾਜੀ ਦੌੜਦੇ ਵੇ ਫੜ ਲਓ, ਤੁਸੀਂ ਨਹੀਂ ਅਰੈਸਟ ਕੀਤਾ ਕਿਸੇ ਨੂੰ ਵੀ।
ਜੀ। ਨਹੀਂ ਭਾਜੀ, ਤੁਸੀਂ ਇੱਧਰ ਕਰਦੇ ਗੱਲ।
ਤੁਸੀਂ ਹੁਣ ਚਲੋ, ਹੁਣ ਤੁਸੀਂ ਕੰਟਰੋਲ ਰੂਮ
ਮੈਂ ਤੁਹਾਨੂੰ ਹੁਣ ਕਹਿੰਦਾ, ਦੇਖੋ ਆ ਫੜੇ, ਮੈਂ ਹੁਣ ਫੜ ਦਿੰਦਾ।
ਫੜ ਲਓ।
ਪਰੇ ਹੋ ਯਾਰ, ਆ ਜਾ ਆ ਜਾ ਉਰੇ ਆ ਓਏ।
ਪਹਿਲੇ ਮੌਕੇ ਤੇ ਆਪ ਖੜਾ ਹੋ ਕੇ
ਓ ਮੰਨੇ ਇੱਧਰ ਆ। ਮੰਨੇ ਓਏ।
ਆ ਰਹੇ ਅੱਗੇ।
ਓ ਮੰਨੇ ਕਿੱਥੇ ਗਿਆ?
ਇਹ ਤਸਵੀਰ ਆ, ਤੁਹਾਨੂੰ ਦੱਸ ਦਈਏ ਕਿ ਹੁਣ ਮੁਲਾਜ਼ਮਾਂ ਦਾ ਕਹਿਣਾ ਇਹ ਹੈ।
ਮੰਨੇ ਓਏ।
ਉਹ ਸਰਦਾਰ
ਓਏ ਮੋਟਰਸਾਈਕਲ ਲਿਆ ਓਏ, ਮੰਨੇ ਲੈ ਗਿਆ, ਭਾਗ ਜਾ ਜਾ ਓਏ, ਮੋਟਰਸਾਈਕਲ ਲਿਆ ਉਹਦੇ ਘਰੋਂ ਲਿਆ ਭਾਗ ਉਹਨੂੰ। ਲੈ ਗੁਰਦੀਪਾ, ਮੈਂ ਲੈ ਆਉਂਗਾ।
ਲਿਆਓ ਭਾਜੀ, ਤੁਹਾਡੀ ਜ਼ਿੰਮੇਵਾਰੀ ਬਣਦੀ।
ਜਾ ਓਏ ਜਾ ਮੋਟਰਸਾਈਕਲ।
ਉਹ ਟੱਪਦਾ ਪਿਆ, ਉਹ ਦੇਖੋ ਜਾ ਰਿਹਾ, ਉਹ ਜਾ ਰਿਹਾ।
ਸਰਦਾਰ
ਲਾਲ ਪੱਗ ਵਾਲਾ ਮੰਨਾ ਵਾ, ਮੈਨੂੰ ਪਤਾ।
ਉਹ ਲਾਲ ਪੱਗ ਵਾਲਾ ਮੰਨਾ ਹੈ।
ਨਹੀਂ ਅੱਗ ਦਾ ਨਹੀਂ ਆ, ਉਹ ਜਿਹੜਾ ਮੁੰਡਾ ਲੰਗੜਾ ਕੇ ਤੁਰਦਾ ਨਾ, ਉਹ ਮੰਨਾ ਵੀਰੇ।
ਉਹ ਆ ਗਲੀ 'ਚ ਰਹਿੰਦਾ, ਚੱਕੋ, ਕੋਈ ਗੱਲ ਨਹੀਂ।
ਮੈਂ ਲੈ ਕੇ ਨੰਬਰ ਲਿਆਉਣਾ। ਚਾਬੀ ਦਾ ਮੋਟਰ ਵੀ ਓਏ।
ਤੁਹਾਨੂੰ ਦੱਸ ਦਈਏ ਕਿ ਹੈਰਾਨਗੀ ਵਾਲੀ ਗੱਲ ਹੈ, ਜਲੰਧਰ ਸ਼ਹਿਰ ਦੇ ਵਿੱਚ ਲਗਾਤਾਰ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਜਿਹੜਾ ਚਿੱਟਾ ਆ ਅਸੀਂ ਬਿਲਕੁਲ ਬੰਦ ਕਰ ਦਾਂਗੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਚਿੱਟਾ ਜਿਹੜਾ ਹਜੇ ਵੀ ਬੰਦ ਨਹੀਂ ਹੋ ਰਿਹਾ। ਤੁਸੀਂ ਦੇਖਿਆ ਸਾਫ਼ ਤਸਵੀਰਾਂ ਦੇ ਵਿੱਚ ਕਿ ਮੁਲਾਜ਼ਮ ਉੱਥੇ ਖੜੇ ਹੋ ਕੇ ਆਪ ਇੰਜੈਕਸ਼ਨ ਭਰਵਾ ਕੇ ਯੁਵਕ ਦੇ ਲਗਵਾਉਂਦੇ ਪਏ ਆ, ਪਰ ਹੈਰਾਨਗੀ ਵਾਲੀ ਗੱਲ ਹੈ ਕਾਰਵਾਈ ਕੋਈ ਨਹੀਂ ਕਰ ਰਿਹਾ। ਪੁੱਛਣ ਤੇ ਅਗਲੇ ਕਹਿੰਦੇ ਆ ਕਿ ਸਾਡਾ ਬੜਾ ਪੁਰਾਣਾ ਪਿਆਰ ਹੈ। ਸੋ ਇਹ ਉਹ ਤਸਵੀਰਾਂ ਹੁਣ ਤੁਹਾਨੂੰ ਦਿਖਾਉਂਦੇ ਆ ਮੁਲਾਜ਼ਮ ਦੀਆਂ। ਮੋਟਰਸਾਈਕਲ ਸਟਾਰਟ ਹੋ ਰਿਹਾ, ਜੋ ਕੇਜੀ ਦਾ ਕਹਿਣਾ ਇਹ ਹੈ ਕਿ ਅਸੀਂ ਮੁੰਡਾ ਫੜ ਕੇ ਲਿਆਉਂਦੇ ਆ।
ਹੁਣ ਮੁਲਾਜ਼ਮ ਦਾ ਕਹਿਣਾ ਕਿ ਮੈਂ ਆਪ ਮੁੰਡਾ ਫੜ ਕੇ ਲਿਆਉਣਾ, ਮੌਕੇ ਪਰ ਜੋ ਕਿ ਸਾਰੀ ਗੱਲਬਾਤ
ਤਾਂ ਤੁਸੀਂ ਦੇਖਿਆ ਕਿ ਜਿਹੜਾ ਹੁਣ ਮੁਲਾਜ਼ਮ ਹੈ ਉਹਦਾ ਕਹਿਣਾ ਇਹ ਸੀ ਮੈਂ ਮੁੰਡਾ ਫੜ ਕੇ ਲਿਆਉਣਾ, ਪਰ ਮੁਲਾਜ਼ਮ ਜਿਹੜਾ ਹੈ ਐਂ ਲੱਗਦਾ ਕਿ ਹੁਣ 9 ਤੋਂ 11 ਇੱਥੋਂ ਹੋ ਗਿਆ। ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ ਤੁਹਾਡੇ ਹੋਰ ਅੱਗੇ ਦੀਆਂ ਕਿ ਮੁਲਾਜ਼ਮ ਵਾਕਈ ਮੁੰਡਾ ਨੂੰ ਫੜਨ ਗਿਆ ਕਿ ਆਪ ਰਫੂ ਚੱਕਰ ਹੋ ਗਿਆ। ਸੋ ਅੱਗੇ ਵੀ ਅਸੀਂ ਜਿਹੜੀ ਖਬਰ ਹੈ ਪ੍ਰਕਾਸ਼ਿਤ ਕਰ ਚੁੱਕੇ ਹਾਂ ਕਿ ਇਸ ਥਾਂ ਦੇ ਵਿੱਚ ਲਗਾਤਾਰ ਜਿਹੜਾ ਚਿੱਟਾ ਹੈ ਵਧਦਾ ਨਜ਼ਰ ਆ ਰਿਹਾ ਹੈ। ਕਾਫੀ ਵਾਰੀ ਖਬਰ ਜਿਹੜੀ ਪ੍ਰਕਾਸ਼ਿਤ ਸਾਡੇ ਵੱਲੋਂ ਕਰ ਦਿੱਤੀ ਗਈ ਹੈ। ਬਿਲਕੁਲ ਨਾਲ ਹੀ ਜੇ ਗੱਲ ਕਰੀਏ 2 ਨੰਬਰ ਥਾਣਾ ਪੈਂਦਾ ਹੈ, ਪਰ ਪੁਲਿਸ ਪ੍ਰਸ਼ਾਸਨ ਇੰਨਾ ਕੁ ਸੁਸਤ ਹੈ। ਅੱਜ ਇਹ ਵੀ ਖੁਲਾਸਾ ਹੋ ਗਿਆ ਕਿ ਪੁਲਿਸ ਪ੍ਰਸ਼ਾਸਨ ਇੰਨਾ ਸੁਸਤ ਕਿਉਂ ਹੈ, ਕਿਉਂਕਿ ਜਿੱਥੇ ਚਿੱਟਾ ਲੱਗਦਾ ਉੱਥੇ ਕਈ ਮੁਲਾਜ਼ਮ ਵੀ ਆ ਕੇ ਖੜੇ ਨੇ। ਮੁਲਾਜ਼ਮ ਤੁਹਾਨੂੰ ਦਿਖਾਉਂਦੇ ਜਿਹੜਾ ਹੁਣ ਉੱਥੋਂ ਫਿਰ ਦੁਬਾਰਾ ਨਿਕਲਿਆ। ਲੋ, ਇਹ ਨੇ ਉਹ ਤਸਵੀਰਾਂ ਇੱਕ ਵਾਰੀ ਫੇਰ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਆ। ਤੁਹਾਨੂੰ ਹੁਣ ਇੱਕ ਵਾਰੀ ਗਲੀ ਦਿਖਾ ਦਿੰਦੇ ਆ ਵਾਪਸ। ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਪਿਛਲੀ ਖਬਰਾਂ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਦਿਖੇਗਾ ਕਿ ਜਿਹੜਾ ਇਹ ਰਸਤਾ ਹੈ, ਇਹ ਰਸਤਾ ਉਸ ਟਾਈਮ ਖੁੱਲ੍ਹਾ ਸੀਗਾ। ਇੱਥੋਂ ਮਹੱਲੇ ਦੇ ਵਿੱਚੋਂ ਕੋਈ ਨਿਕਲ ਕੇ ਆਉਂਦਾ ਸੀਗਾ, ਕੋਈ ਇੱਧਰੋਂ ਨਿਕਲ ਕੇ ਆਉਂਦਾ ਸੀਗਾ। ਉਸ ਤੋਂ ਬਾਅਦ ਸਾਡੇ ਵੱਲੋਂ ਖਬਰ ਪ੍ਰਕਾਸ਼ਿਤ ਜਿਹੜੀ ਕੀਤੀ ਗਈ, ਜਿਹੜੀ ਪੁਰਾਣੀ ਖਬਰਾਂ ਤੁਸੀਂ ਦੇਖੋਗੇ, ਮਹੱਲੇ ਵਾਲਿਆਂ ਨੇ ਪਰੇਸ਼ਾਨ ਹੋ ਕੇ ਇੱਥੇ ਕੰਧ ਕਰ ਦਿੱਤੀ ਤੇ ਕੰਧ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕੱਚ ਵੀ ਜਿਹੜੇ ਆ ਲਗਾ ਦਿੱਤੇ ਗਏ ਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਫੇਰ ਵੀ ਇੱਥੇ ਨਸ਼ਾ ਜਿਹੜਾ ਬਿਲਕੁਲ ਵੀ ਖਤਮ ਨਹੀਂ ਹੋ ਰਿਹਾ। ਆਖਿਰ ਐਸਾ ਕੀ ਹੋ ਗਿਆ ਕਿ ਜਲੰਧਰ ਦਾ ਪੁਲਿਸ ਪ੍ਰਸ਼ਾਸਨ ਅੱਜ ਇੰਨੀ ਕੁ ਜ਼ਿਆਦਾ ਕੁੰਭਕਰਨ ਦੀ ਨੀਂਦ ਸੋ ਗਿਆ ਕਿ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਪੰਜਾਬ ਜਿਹੜਾ ਆ ਉਹ ਨਸ਼ੇ ਦੇ ਵਿੱਚ ਡੁੱਬਣ ਲੱਗ ਗਿਆ। ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਇੱਕ ਛੇਵਾਂ ਦਰਿਆ ਜੋ ਕਿ ਚਿੱਟੇ ਦਾ ਹੈ, ਉਹ ਵੀ ਚੱਲ ਪਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਵੀ ਜਿਹੜਾ ਹੁਣ ਇੱਥੋਂ 9 ਤੋਂ 11 ਹੋ ਚੁੱਕਿਆ ਹੈ, ਜਿੱਥੇ ਮੁਲਾਜ਼ਮ ਦਾ ਕਹਿਣਾ ਸੀਗਾ ਮੈਂ ਬੰਦਾ ਲੈ ਕੇ ਆਉਂਗਾ, ਪਰ ਹਜੇ ਤੱਕ ਕੋਈ ਵੀ ਲੈ ਕੇ ਨਹੀਂ ਆਇਆ। ਸਵਾਲ ਖੜੇ ਹੁੰਦੇ ਆ ਪੁਲਿਸ ਪ੍ਰਸ਼ਾਸਨ ਦੇ ਉੱਤੇ, ਜਿਨ੍ਹਾਂ ਦਾ ਕਹਿਣਾ ਇਹ ਸੀਗਾ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਬਿਲਕੁਲ ਖਤਮ ਕਰਵਾ ਦਿੱਤਾ ਜਾਏਗਾ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਨਸ਼ਾ ਹਜੇ ਤੱਕ ਖਤਮ ਕਿਉਂ ਨਹੀਂ ਹੋਇਆ। ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੀ ਸਰਕਾਰ ਹੈ, ਜਿਹੜੇ ਉੱਚ ਅਧਿਕਾਰੀ ਹੈ, ਆਪਣੇ ਇਸ ਤਰ੍ਹਾਂ ਦੇ ਅਧਿਕਾਰੀਆਂ ਦੇ ਉੱਤੇ ਤੇ ਇਸ ਤਰ੍ਹਾਂ ਦੇ ਨਸ਼ੇੜੀਆਂ ਉੱਤੇ ਕੀ ਕਾਰਵਾਈ ਕਰਦੇ ਨੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।